ਧੰਨ ਹੈ, ਧੰਨ ਹੈ, ਧੰਨ ਹੈ ਬਾਬਾ ਅਟੱਲ ਰਾਏ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਬਾਬਾ ਅਟੱਲ ਰਾਏ ਜੀ ਧੰਨ ਹੈ। ਜਪੋ। ਉਧਰ ਮਾਰ ਕੇ। ਧੰਨ ਹੈ, ਧੰਨ ਹੈ, ਧੰਨ ਹੈ ਬਾਬਾ ਅਟੱਲ ਰਾਏ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਬਾਬਾ ਅਟੱਲ ਰਾਏ ਜੀ ਧੰਨ ਹੈ। ਜਪੋ। ਉਧਰ ਮਾਰ ਕੇ। ਪਰ ਇੱਕ ਗੱਲ ਮੈਂ ਤੁਹਾਨੂੰ ਪਹਿਲੇ ਕਹਿ ਰਿਹਾ, ਆਪਣੇ ਮਨ ਦੀ ਗੱਲ ਦੱਸ ਰਿਹਾ। ਜਿਹੜੀ ਗੱਲ ਮੈਂ ਕਹੀ ਹੈ ਨਾ, ਬਾਬਾ ਅਟੱਲ ਪੱਕੀਆਂ ਪਕਾਈਆਂ ਘੱਲਦਾ। ਇਹ ਦੇਖੋ, ਇੰਨਾ ਵੱਡਾ ਕਾਰਜ ਹੁੰਦਾ, 750 ਕਾਰਡ ਵੰਡਿਆ ਗਿਆ ਤੇ ਰਾਸ਼ਨ ਵੀ ਕੋਈ ਨਾਮਚਾਰੇ ਵਾਲੀ ਗੱਲ ਨਹੀਂ ਹੈ। ਕਿਉਂ ਜੀ, 2-2 ਕਿਲੋ ਆਟਾ ਫੜਾ ਕੇ ਤੋਰ ਦਿੱਤਾ, ਉਹ ਕੰਮ ਨਹੀਂ ਹੈਗਾ। ਹਰ ਬੀਬੀ ਨੂੰ, ਜਿਵੇਂ ਮੈਂ ਪਹਿਲੇ ਵੀ ਦੱਸਿਆ, 1 ਕਿਲੋ ਮੂੰਗੀ ਧੋਵੀਂ ਦਾਲ ਹੈ, 1 ਕਿਲੋ ਮਸਰ ਸਾਬਤ ਦਾਲ ਹੈ, 1 ਕਿਲੋ ਕਾਲੇ ਛੋਲੇ ਨੇ, ਪੌਣਾ ਕਿਲੋ ਚਾਹ ਪੱਤੀ ਹੈ, ਇੱਕ ਬੋਤਲ ਸਰੋਂ ਦੇ ਤੇਲ ਦੀ 1 ਲੀਟਰ ਦੀ ਤੇ ਇੱਕ ਰਿਫਾਈਂਡ ਦਾ ਪੈਕਟ। ਮਤਲਬ ਰਜਵਾਂ ਰਾਸ਼ਨ ਹੈਗਾ, ਕੋਈ ਨਾਮਚਾਰ ਵਾਲੀ ਗੱਲ ਨਹੀਂ ਹੈ। ਤੇ ਮੈਂ ਤੁਹਾਨੂੰ ਦੱਸ ਰਿਹਾ, ਬਾਬਾ ਅਟੱਲ ਕਿਵੇਂ ਪੱਕੀਆਂ ਪਕਾਈਆਂ ਘੱਲਦਾ ਹੈ। ਇਹ ਸੁਸਾਇਟੀ ਬਾਬੇ ਅਟੱਲ ਦੇ ਨਾਂ ਦੀ ਬਣੀ ਹੈ ਨਾ। ਤੇ ਦੇਖੋ, ਇੰਨਾ ਵੱਡਾ ਕਾਰਜ ਹੁੰਦਾ, ਸਾਲ 'ਚ ਤਿੰਨ ਵਾਰੀ ਹੁੰਦਾ। ਹੁਣ ਅਪ੍ਰੈਲ ਹੈ, ਫਿਰ ਸਤੰਬਰ ਹੈ, ਫਿਰ ਦਸੰਬਰ ਹੈ, ਠੀਕ ਹੈ। ਕਿਸੇ ਵੀ ਕਾਰਜ ਵਾਸਤੇ ਅਸੀਂ ਉਗਰਾਹੀ ਵਾਸਤੇ ਨਹੀਂ ਜਾਂਦੇ। ਉਗਰਾਹੀ ਕਰਦੇ ਨੇ ਲੋਕੀ, ਕੀਰਤਨ ਦਰਬਾਰ ਕਰਾਉਂਦੇ ਨੇ, ਜਗਰਾਤੇ ਹੁੰਦੇ ਨੇ, ਉਗਰਾਹੀਆਂ ਹੁੰਦੀਆਂ ਨੇ, ਜੇ ਕੋਈ ਲੰਗਰ ਲਾਉਂਦਾ, ਉਗਰਾਹੀ ਕਰਦਾ। ਸਾਡੀ ਕਿਸੇ ਤਰ੍ਹਾਂ ਦੀ ਕੋਈ ਉਗਰਾਹੀ ਨਹੀਂ ਹੈ। ਉਗਰਾਹੀ ਕਿਉਂ ਨਹੀਂ ਕਰਦੇ? ਕਿਉਂਕਿ ਬਾਬਾ ਅਟੱਲ ਪੱਕੀਆਂ ਪਕਾਈਆਂ ਘੱਲਦਾ। ਸੋ ਕਾਰਜ ਚੱਲਦੇ ਨੇ। ਸੋ ਰੋਜ਼ ਸਵੇਰੇ ਉੱਠ ਕੇ ਨਾ ਬਾਬੇ ਅਟੱਲ ਨੂੰ ਜ਼ਰੂਰ ਧੰਨ ਕਹਿਣਾ, ਇਸ ਤਰ੍ਹਾਂ ਹੀ ਕਹਿਣਾ ਹੈ, ਧੰਨ ਹੈ, ਧੰਨ ਹੈ, ਧੰਨ ਹੈ ਬਾਬਾ ਅਟੱਲ ਰਾਏ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਬਾਬਾ ਅਟੱਲ ਰਾਏ ਜੀ ਧੰਨ ਹੈ। ਜਪੋ। ਉਧਰ ਮਾਰ ਕੇ।